ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀ ਆ ਕਿ ਅਸੀਂ ਅੱਜ ਮਿਰਾਜਵਾਲਾ ਦੀ ਸੰਗਤ ਔਰ ਜਾਣੀਆਂ ਦੀ ਸਾਰੇ ਇੱਥੇ ਪੱਠਿਆਂ ਦੀ ਸੇਵਾ ਲੈ ਕੇ ਪਿੰਡ ਪਹੁੰਚੇ ਹਾਂ, ਇੱਥੇ ਜਿੱਥੇ ਬਾਊਪੁਰ ਦੇ ਵਿੱਚ ਇੱਥੇ ਪਹੁੰਚੇ ਆ। ਤੇ ਅਸੀਂ ਜਿਸ ਤਰ੍ਹਾਂ ਅਸੀਂ ਸੇਵਾ ਲੈ ਕੇ ਬਾਬੇ ਸੀਚੇਵਾਲ ਜੀ ਦੇ ਕਹਿਣ ਤੇ ਪਹੁੰਚੇ ਆ, ਇਦਾਂ ਹੋਰ ਸਾਰੀ ਸੰਗਤ ਨੂੰ ਅਪੀਲ ਕਰਦੇ ਆ ਕਿ ਹੋਰ ਵੀ ਭੈਣ ਭਰਾ ਇੱਥੇ ਬਹੁਤ ਪੱਠਿਆਂ ਦੀ ਲੋੜ ਆ। ਸੱਤ ਅੱਠ ਪਿੰਡ ਜਿਹੜੇ ਪਾਣੀ ਦੀ ਮਾਰ ਹੇਠ ਆਏ ਹੋਏ ਆ ਤੇ ਔਰ ਪੱਠਿਆਂ ਦੀ ਬਹੁਤ ਲੋੜ ਆ। ਭੈਣ ਭਰਾ ਸਾਰੇ ਪੱਠਿਆਂ ਦੀ ਮੰਗ ਡਿਮਾਂਡ ਜਾਰੀ ਕਰਦੇ ਆ।
ਇਹ ਬਾਊਪੁਰ ਮਜ਼ੀਦ ਪਿੰਡ ਜਿਸ ਵਿੱਚ ਹੜ੍ਹ ਆਇਆ ਹੋਇਆ ਹੈ, ਐਡਵਾਂਸ ਬੰਨ੍ਹ ਟੁੱਟਿਆ ਹੈ ਅਤੇ ਪਹਿਲਾਂ ਵੀ ਇਹ ਏਰੀਆ ਦੋਨੇ ਪਾਸੇ ਦੇ ਦਰਿਆ ਪੈਂਦਾ ਹੈ, ਵਿੱਚ ਇਹ ਪਿੰਡ ਵਸੇ ਹੋਏ ਨੇ ਅਤੇ ਹੁਣ ਵਿੱਚ ਵੀ ਪਾਣੀ ਭਰ ਗਿਆ ਬੰਨ੍ਹ ਟੁੱਟਣ ਨਾਲ ਅਤੇ ਇਹ ਵੀਰ ਪੱਠਿਆਂ ਦੀ ਸੇਵਾ ਲੈ ਕੇ ਪਹੁੰਚੇ ਆ। ਸੰਤ ਸੀਚੇਵਾਲ ਜੀ ਵੱਲੋਂ ਗੁਰਸੰਗਤ ਦੇ ਸਹਿਯੋਗ ਨਾਲ ਰਾਹਤ ਕਾਰਜ ਚੱਲ ਰਹੇ ਆ। ਬੇੜੀਆਂ ਰਾਹੀਂ ਜੋ ਫਸੇ ਲੋਕ ਆ, ਜਿਨ੍ਹਾਂ ਨੂੰ ਲੋੜ ਹੈ, ਉਹਨਾਂ ਨੂੰ ਬਾਹਰ ਵੀ ਲਿਆਂਦਾ ਜਾ ਰਿਹਾ ਹੈ ਅਤੇ ਆਪ ਸਮੂਹ ਗੁਰਸੰਗਤ ਨੂੰ ਵੀ ਬੇਨਤੀ ਕਰਦੇ ਹਾਂ, ਇਹ ਪਿੰਡ ਸੁਲਤਾਨਪੁਰ ਲੋਧੀ ਤੋਂ ਪੰਦਰਾਂ ਕਿਲੋਮੀਟਰ ਦੂਰ ਹੈ ਬਾਊਪੁਰ ਮਜੀਦ ਅਤੇ ਉਹਦੇ ਨਾਲ ਦੇ ਪਿੰਡ ਹੜ੍ਹਾਂ ਦੇ ਨਾਲ ਇਸ ਸਮੇਂ ਜੂਝ ਰਹੇ ਆ।